ਲਗਭਗ ਸਾਢੇ ਅੱਠ ਲੱਖ ਦੇ ਕਰੀਬ ਜਾਨਾਂ ਜਿਹੜੀਆਂ ਨੇ ਉਹ ਇਸ ਘੱਲੂਘਾਰੇ ਦੇ ਵਿੱਚ ਗਈਆਂ, ਜਿਸ ਘੱਲੂਘਾਰੇ ਨੂੰ ਜਸ਼ਨ ਦੇ ਰੂਪ ਦੇ ਵਿੱਚ ਪੂਰਾ ਭਾਰਤ ਮਨਾਉਂਦਾ ਹੈ। ਕਿ ਸਵਾ ਕਰੋੜ ਲੋਕ ਇੱਕੋ ਦਮ ਵੰਡ ਦਿੱਤੇ ਗਏ ਤੇ ਕਹਿ ਦਿੱਤਾ ਗਿਆ ਕਿ ਅੱਜ ਤੋਂ ਬਾਅਦ ਜਿਸ ਪਿੰਡ, ਜਿਸ ਸ਼ਹਿਰ, ਜਿਸ ਗਲੀ, ਜਿਸ ਮੁਹੱਲੇ, ਜਿਸ ਘਰ ਦੇ ਵਿੱਚ ਤੁਸੀਂ ਰਹਿ ਰਹੇ ਹੋ, ਇਹ ਹੁਣ ਤੁਹਾਡਾ ਨਹੀਂ ਤੇ ਨਾ ਇਹ ਮੁਲਕ ਹੁਣ ਤੁਹਾਡਾ ਹੈ। ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਹੈ ਉਹ ਸੁਰੱਖਿਅਤ ਨਹੀਂ ਰਹੀ, ਤਾਂ ਉਸ ਪਿੰਡ ਦੇ ਖੂਹ ਦੇ ਵਿੱਚ ਸਾਰੀਆਂ ਬੀਬੀਆਂ, ਬੱਚੀਆਂ ਤੋਂ ਲੈ ਕੇ ਵੱਡੀ ਉਮਰ ਦੀਆਂ ਸਾਰੀਆਂ ਬੀਬੀਆਂ ਨੇ, ਸਾਰੇ ਸਾਰੇ ਪਿੰਡ ਦੀ ਦੀਆਂ ਔਰਤਾਂ ਨੇ ਉਸ ਖੂਹ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਤੇ ਸਾਢੇ ਅੱਠ ਲੱਖ ਦੇ ਕਰੀਬ ਕੀਮਤੀ ਜਾਨਾਂ ਦਾ ਸਰਮਾਇਆ, ਜਿਨ੍ਹਾਂ ਦਾ ਇਹ ਨਹੀਂ ਪਤਾ ਲੱਗਿਆ ਕਿ ਇੱਜ਼ਤਾਂ ਕਿੱਥੇ ਗਈਆਂ। ਤੇ ਉਧਰੋਂ ਮੁਹੰਮਦ ਅਲੀ ਜਿਨਾਹ ਦਾ ਨਾਂ ਲਾ ਕੇ ਕਹਿ ਦਿੱਤਾ ਗਿਆ ਕਿ ਮੁਸਲਮਾਨ ਆਪਣੇ ਲਈ ਇੱਕ ਵੱਖਰੀ ਭੋਏਂ ਚਾਹੁੰਦੇ ਨੇ, ਇੱਕ ਵੱਖਰਾ ਮੁਲਕ ਚਾਹੁੰਦੇ ਨੇ। ਨਾ ਤਾਂ ਮੁਹੰਮਦ ਅਲੀ ਜਿਨਾਹ ਨੇ ਚਾਹਿਆ ਸੀ ਇਸ ਤਰੀਕੇ ਦਾ ਕੁਝ ਹੋਵੇ, ਨਾ ਮੁਸਲਮਾਨਾਂ ਨੇ ਚਾਹਿਆ ਸੀ ਤੇ ਨਾ ਪੰਜਾਬੀਆਂ ਨੇ। ਅਸਲ ਦੇ ਵਿੱਚ ਪੰਜਾਬੀਆਂ ਦੇ ਨਾਲ ਇੱਧਰ ਵੀ ਤੇ ਉੱਧਰ ਵੀ ਵਾਪਰਿਆ ਕੀ ਸੀ, ਅਸੀਂ ਇਸ ਦੇ ਸ਼ਿਕਾਰ ਕਿਉਂ ਹੋਏ? ਇੱਧਰ ਪੰਜਾਬ ਦੇ ਵਿੱਚ ਨਫ਼ਰਤ ਦਾ ਬੀਜ ਅਠਾਰਾਂ ਸੌ ਪੰਜਾਹ ਦੇ ਵੇਲੇ ਤੋਂ ਹੀ ਅੰਗਰੇਜ਼ਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ ਸੀ, ਜਦੋਂ ਪਹਿਲਾ ਦੰਗਾ ਫਸਾਦ ਹੁੰਦਾ ਹੈ ਸਿੱਖਾਂ, ਹਿੰਦੂਆਂ ਅਤੇ ਮੁਸਲਮਾਨਾਂ ਦੇ ਵਿੱਚ। ਇਹ ਕੁਝ ਕਦੇ ਔਰੰਗਜ਼ੇਬ ਦੇ ਵੇਲੇ ਵੀ ਨਹੀਂ ਵਾਪਰਿਆ ਸੀ ਕਿ ਧਰਮ ਦੇ ਨਾਂ ਦੇ ਉੱਤੇ ਜਾਂ ਇੱਕ ਦੂਜੇ ਦੇ ਧਾਰਮਿਕ ਜਿਹੜੇ ਚਿੰਨ੍ਹ ਨੇ ਜਾਂ ਇੱਕ ਦੂਜੇ ਦੇ ਜਿਹੜੇ ਧਾਰਮਿਕ ਪੁਸਤਕਾਂ ਨੇ ਜਾਂ ਇੱਕ ਦੂਜੇ ਦੇ ਜਿਹੜੇ ਕੋਈ ਧਾਰਮਿਕ ਜਾਂ ਕਿਸੇ ਦੇ ਕੋਈ ਸਤਿਕਾਰਯੋਗ ਕੋਈ ਜਾਨਵਰ ਹੈ ਜਾਂ ਕੋਈ ਵੀ ਚੀਜ਼ ਹੈ, ਉਸ ਦੇ ਵਿੱਚ ਕੋਈ ਖਲਲ ਪੈਦਾ ਕਰਕੇ ਕੋਈ ਆਪਸੀ ਦੰਗਾ ਫਸਾਦ ਕੀਤਾ ਜਾਵੇ। ਇਹ ਕੁਝ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ T V N R I ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ retired professor H S Bhatti, Harvinder Singh Bhatti ਸਾਹਿਬ ਹੋਰਾਂ ਦੀਆਂ ਕੁਝ ਸਤਰਾਂ ਜਿਹੜੀਆਂ ਕਿ ਉਹਨਾਂ ਦੀ ਆਉਣ ਵਾਲੀ ਨਵੀਂ ਕਿਤਾਬ ਵੰਡਨਾਮਾ ਦੇ ਵਿੱਚੋਂ ਨੇ। ਹਾਲਾਂਕਿ ਮੈਂ ਵੀ ਇੱਕ ਖਾਸ ਪੇਸ਼ਕਸ਼ ਦੇ ਤਹਿਤ ਹੀ ਇਹ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਉਹ ਸਤਰਾਂ ਉਸ ਤਰੀਕੇ ਦੇ ਨਾਲ ਨੇ ਕਿ ਅਸੀਂ ਕੱਲ੍ਹ ਹੀ ਆਪਣਾ ਆਜ਼ਾਦੀ ਦਾ ਉਨਾਸੀਵਾਂ ਦਿਹਾੜਾ ਜਿਹੜਾ ਹੈ ਉਸ ਨੂੰ ਮਨਾ ਕੇ ਹਟੇ ਹਾਂ। ਪੰਜਾਬ ਨੇ ਇਸ ਆਜ਼ਾਦੀ ਦੇ ਵਿੱਚੋਂ ਕੀ ਖੱਟਿਆ, ਕੀ ਗਵਾਇਆ, ਪੰਜਾਬ ਲਈ ਇਸ ਆਜ਼ਾਦੀ ਦੇ ਮਾਇਨੇ ਔਰ ਕੀ ਚਾਹੁੰਦਾ ਹੈ ਪੰਜਾਬ ਕਿ ਕੀ ਅਸੀਂ ਇਸ ਆਜ਼ਾਦੀ ਦੇ ਵਿੱਚੋਂ ਸੱਚਮੁੱਚ ਉਸ ਆਜ਼ਾਦ ਫਿਜ਼ਾ ਨੂੰ ਮਾਣ ਪਾਏ ਹਾਂ ਜਿਸ ਦੇ ਲਈ ਕਿੰਨੀਆਂ ਹੀ ਕੁਰਬਾਨੀਆਂ ਤੋਂ ਬਾਅਦ ਇਸ ਦੇਸ਼ ਦੇ ਵਿੱਚ ਇਸ ਦੇਸ਼ ਦੀ ਆਜ਼ਾਦੀ ਸਾਡੇ ਸਨਮੁਖ ਪਹੁੰਚੀ ਤੇ ਅੱਜ ਅਸੀਂ ਉਸ ਕਹਿਣ ਵਾਲੀ ਲੋਕਤੰਤਰਿਕ ਆਜ਼ਾਦੀ ਦੇ ਵਿੱਚ ਆਜ਼ਾਦ ਸਾਹ ਲੈ ਰਹੇ ਹਾਂ। ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਕੁਝ ਸਤਰਾਂ ਪ੍ਰੋਫੈਸਰ ਐਚ ਐਸ ਭੱਟੀ ਸਾਹਿਬ ਦੀਆਂ ਕਿ ਨਿਤ ਨਵੀਆਂ ਖਬਰਾਂ ਆਉਣ ਲੱਗੀਆਂ, ਨਿਤ ਨਵੀਆਂ ਖਬਰਾਂ ਆਉਣ ਲੱਗੀਆਂ, ਅੱਗ ਫੈਲਦੀ ਨਿਤ ਅਫਵਾਹ ਬਣ ਕੇ, ਘੜੀਆਂ ਪਲਾਂ ਦੇ ਵਿੱਚ ਪਰਾਏ ਹੋ ਗਏ, ਘੜੀਆਂ ਪਲਾਂ ਦੇ ਵਿੱਚ ਪਰਾਏ ਹੋ ਗਏ, ਜਿਹੜੇ ਰਹਿੰਦੇ ਸੀ ਸਾਹਾਂ ਨਾਲ ਸਾਹ ਬਣ ਕੇ, ਕੱਟ ਵੱਢ ਕੇ ਮਾਰ ਕੇ ਕਰੇ ਪਾਸੇ, ਕੱਟ ਵੱਢ ਕੇ ਮਾਰ ਕੇ ਕਰੇ ਪਾਸੇ, ਅੱਗੇ ਆਏ ਜੋ ਸਰਬਰਾਹ ਬਣ ਕੇ, ਬਿੰਦਰ ਸਿਆਂ ਕਿਸੇ ਦਾ ਨਾ ਕੋਈ, ਬਿੰਦਰ ਸਿਆਂ ਕਿਸੇ ਦਾ ਨਾ ਦੋਸ਼ ਕੋਈ, ਨਾਚ ਮੌਤ ਦਾ ਦੇਖਣ ਗਵਾਹ ਬਣ ਕੇ। ਅਸਲ ਦੇ ਵਿੱਚ ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਅੱਜ ਕਿਸੇ ਖਬਰ ਦੇ ਸਿੱਧੇ ਤੌਰ ਦੇ ਉੱਤੇ ਮੁਖਾਤਬ ਨਹੀਂ ਹੋਵਾਂਗੇ, ਪਰ ਸੰਸਾਰ ਦੇ ਵਿੱਚ ਅੱਜ ਤੋਂ ਪਹਿਲਾਂ ਇਸ ਤਰੀਕੇ ਦੀ ਕੋਈ ਮਿਸਾਲ ਨਹੀਂ ਮਿਲਦੀ ਕਿ ਐਡੀ ਵੱਡੀ ਆਬਾਦੀ ਜਿਸ ਨੂੰ ਧਰਮ ਆਧਾਰਿਤ ਦੋ ਖਿੱਤਿਆਂ ਦੇ ਵਿੱਚ ਵੰਡ ਦਿੱਤਾ ਗਿਆ, ਜਿਹੜੀ ਕਿ ਇਸ ਵੰਡ ਤੋਂ ਪਹਿਲਾਂ ਕਦੇ ਵੀ ਇਹ ਆਸ ਉਮੀਦ ਨਹੀਂ ਕਰਦੀ ਸੀ, ਕਿਸੇ ਦੀ ਇਹ ਇੱਛਾ ਨਹੀਂ ਸੀ ਕਿ ਧਰਮ ਦੇ ਆਧਾਰ ਤੇ ਇਸ ਤਰੀਕੇ ਦੇ ਦੋ ਖਿੱਤੇ, ਦੋ ਦੇਸ਼ ਬਣਾ ਦਿੱਤੇ ਜਾਣ, ਜਿਹੜੇ ਵੱਖੋ ਵੱਖਰੇ ਹੋ ਕੇ ਵੀ, ਆਜ਼ਾਦ ਹੋ ਕੇ ਵੀ, ਫਿਰ ਵੀ ਇੱਕ ਦੂਜੇ ਦੇ ਸਾਹਾਂ ਦੇ ਵਿੱਚ ਸਾਹ ਲੈਣ ਦੀ ਕੋਸ਼ਿਸ਼ ਕਰਨਗੇ। ਭਾਰਤ ਦੇ ਸਿੱਖਾਂ ਨੇ ਕਦੋਂ ਚਾਹਿਆ ਸੀ ਜਾਂ ਉਧਰਲੇ ਪੰਜਾਬ ਦੇ ਲਹਿੰਦੇ ਚੜ੍ਹਦੇ ਪੰਜਾਬ ਦੇ ਸਿੱਖਾਂ ਨੇ ਕਦੋਂ ਚਾਹਿਆ ਸੀ ਕਿ ਉਹ ਆਪਣੀਆਂ ਵੱਡੀਆਂ ਜਗੀਰਾਂ ਜਾਇਦਾਦਾਂ ਛੱਡ ਕੇ ਇੱਧਰ ਨੂੰ ਤੁਰ ਪੈਣ, ਤੇ ਤੁਰ ਵੀ ਇਸ ਤਰੀਕੇ ਨਾਲ ਪੈਣ ਕਿ ਪਤਾ ਹੀ ਨਾ ਹੋਵੇ ਕਿ ਕਿੰਨਿਆਂ ਨੇ ਰਸਤਿਆਂ ਦੇ ਵਿੱਚੋਂ ਕਿਸੇ ਮੰਜ਼ਿਲ ਤੇ ਪਹੁੰਚਣਾ ਹੈ, ਕਿਸੇ ਤੇ ਨਹੀਂ ਪਹੁੰਚਣਾ, ਤੇ ਤੁਰੇ ਵੀ ਉਸ ਤਰੀਕੇ ਨਾਲ ਕਿ ਰਸਤੇ ਦੇ ਵਿੱਚ ਫਿਰ ਹੱਲਾ ਪੈ ਗਿਆ ਤੇ ਉਸ ਹੱਲੇ ਦੇ ਵਿੱਚ ਇਹ ਨਹੀਂ ਪਤਾ ਕਿ ਬੱਚਾ ਕਿੱਧਰ ਗਿਆ, ਧੀਆਂ ਭੈਣਾਂ ਬੀਬੀਆਂ ਮਾਈਆਂ ਕੌਣ ਕਿੱਥੇ ਕਿਵੇਂ ਰੁਲ ਗਿਆ, ਇਹ ਕੋਈ ਪਤਾ ਨਹੀਂ ਲੱਗਿਆ।
ਲਗਭਗ ਸਵਾ ਕਰੋੜ ਦੇ ਕਰੀਬ ਆਬਾਦੀ ਦਾ ਇੱਕ ਖਿੱਤੇ ਤੋਂ ਉੱਠ ਕੇ ਦੂਜੇ ਖਿੱਤੇ ਵੱਲ ਜਾਣਾ ਜਾਂ ਦੂਜੇ ਖਿੱਤੇ ਤੋਂ ਇਸ ਪਾਸੇ ਵੱਲ ਆਉਣਾ, ਇਸ ਦੀ ਵੱਡੀ ਮਿਸਾਲ ਅੱਜ ਤੱਕ ਪੂਰੇ ਸੰਸਾਰ ਦੇ ਵਿੱਚ ਕਿਤੇ ਨਹੀਂ ਮਿਲਦੀ ਕਿ ਸਵਾ ਕਰੋੜ ਲੋਕ ਇੱਕੋ ਦਮ ਵੰਡ ਦਿੱਤੇ ਗਏ ਤੇ ਕਹਿ ਦਿੱਤਾ ਗਿਆ ਕਿ ਅੱਜ ਤੋਂ ਬਾਅਦ ਜਿਸ ਪਿੰਡ, ਜਿਸ ਸ਼ਹਿਰ, ਜਿਸ ਗਲੀ, ਜਿਸ ਮੁਹੱਲੇ, ਜਿਸ ਘਰ ਦੇ ਵਿੱਚ ਤੁਸੀਂ ਰਹਿ ਰਹੇ ਹੋ, ਇਹ ਹੁਣ ਤੁਹਾਡਾ ਨਹੀਂ ਤੇ ਨਾ ਇਹ ਮੁਲਕ ਹੁਣ ਤੁਹਾਡਾ ਹੈ। ਹੁਣ ਤੁਸੀਂ ਫਲਾਣੇ ਮੁਲਕ ਦੇ ਵਾਸੀ ਹੋ ਚੁੱਕੇ ਹੋ। ਜਾਂ ਉੱਧਰਲਿਆਂ ਨੂੰ ਕਹਿ ਦਿੱਤਾ ਕਿ ਆਹ ਜੋ ਕੁਝ ਤੁਹਾਡਾ ਸੀ, ਹੁਣ ਤੁਸੀਂ ਇਸ ਦੇ ਵਾਸੀ ਨਹੀਂ, ਦੂਜਾ ਮੁਲਕ ਤੁਹਾਡਾ ਹੋ ਚੁੱਕਿਆ। ਲਗਭਗ ਸਾਢੇ ਅੱਠ ਲੱਖ ਦੇ ਕਰੀਬ ਜਾਨਾਂ ਜਿਹੜੀਆਂ ਨੇ ਉਹ ਇਸ ਘੱਲੂਘਾਰੇ ਦੇ ਵਿੱਚ ਗਈਆਂ, ਜਿਸ ਘੱਲੂਘਾਰੇ ਨੂੰ ਜਸ਼ਨ ਦੇ ਰੂਪ ਦੇ ਵਿੱਚ ਪੂਰਾ ਭਾਰਤ ਮਨਾਉਂਦਾ ਹੈ। ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਇਹ ਸਵਾਲ ਖੜ੍ਹਾ ਕਰਨਾ ਚਾਹੁੰਦਾ ਕਿ ਕੀ ਅਸੀਂ ਪੂਰੇ ਭਾਰਤ ਦੇ ਵਿੱਚ ਇਹ ਦੱਸਣ ਦੇ ਵਿੱਚ ਕਾਮਯਾਬ ਹੋਏ ਬਤੌਰ ਪੰਜਾਬੀ ਜਾਂ ਬਤੌਰ ਸਿੱਖ ਕਿ ਸਾਡੇ ਨਾਲ ਅਸਲ ਦੇ ਵਿੱਚ ਵਾਪਰਿਆ ਕੀ ਸੀ? ਮੈਂ ਇੱਥੇ ਗੱਲ ਸਿਰਫ ਸਿੱਖਾਂ ਦੀ ਨਹੀਂ ਕਰ ਰਿਹਾ, ਮੈਂ ਗੱਲ ਪੰਜਾਬੀਆਂ ਦੀ ਕਰ ਰਿਹਾ। ਉਸ ਦੇ ਵਿੱਚ ਪੰਜਾਬੀ ਹਿੰਦੂ ਵੀ ਆਉਂਦੇ ਨੇ, ਜਿਨ੍ਹਾਂ ਦੀ ਬੋਲੀ ਤੋਂ ਲੈ ਕੇ ਜਿਨ੍ਹਾਂ ਦਾ ਸੱਭਿਆਚਾਰ, ਖਾਣਾ ਪੀਣਾ, ਪਹਿਰਾਵਾ ਸਾਰਾ ਕੁਝ ਪੰਜਾਬੀ ਸੀ। ਤੇ ਪੰਜਾਬੀ ਹਿੰਦੂ ਜਿਹੜਾ ਹੈ ਉਹ ਦੋਏ ਸਮੇਂ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦਾ ਸੀ, ਮਨ ਦੇ ਵਿੱਚ ਕੋਈ ਭੇਦਭਾਵ ਨਹੀਂ ਸੀ। ਪਰੰਤੂ ਅੰਗਰੇਜ਼ ਦੀ ਇੱਕ ਛੋਟੀ ਜਿਹੀ ਸਾਜ਼ਿਸ਼ ਜਿਹੜੀ ਕਿ ਤੈਅ ਸੀ, ਜਿਹੜੀ ਕਿ ਗਿਣੀ ਮਿੱਥੀ ਸੀ ਤੇ ਜਿਸ ਦੇ ਵਾਸਤੇ ਇੱਕ ਮਾਹੌਲ ਖੜ੍ਹਾ ਕੀਤਾ ਗਿਆ ਕਿ ਹਿੰਦੂ ਜਾਂ ਸਿੱਖ ਆਪਣਾ ਇੱਕ ਵੱਖਰਾ ਖਿੱਤਾ ਚਾਹੁੰਦੇ ਨੇ, ਤੇ ਉਧਰੋਂ ਮੁਹੰਮਦ ਅਲੀ ਜਿਨਾਹ ਦਾ ਨਾਂ ਲਾ ਕੇ ਕਹਿ ਦਿੱਤਾ ਗਿਆ ਕਿ ਮੁਸਲਮਾਨ ਆਪਣੇ ਲਈ ਇੱਕ ਵੱਖਰੀ ਭੋਏਂ ਚਾਹੁੰਦੇ ਨੇ, ਇੱਕ ਵੱਖਰਾ ਮੁਲਕ ਚਾਹੁੰਦੇ ਨੇ। ਨਾ ਤਾਂ ਮੁਹੰਮਦ ਅਲੀ ਜਿਨਾਹ ਨੇ ਚਾਹਿਆ ਸੀ ਇਸ ਤਰੀਕੇ ਦਾ ਕੁਝ ਹੋਵੇ, ਨਾ ਮੁਸਲਮਾਨਾਂ ਨੇ ਚਾਹਿਆ ਸੀ ਤੇ ਨਾ ਪੰਜਾਬੀਆਂ ਨੇ ਚਾਹਿਆ ਸੀ ਕਿ ਸਾਡਾ ਸਾਢੇ ਅੱਠ ਲੱਖ ਦੇ ਕਰੀਬ ਜਿਹੜਾ ਕੀਮਤੀ ਜਾਨਾਂ ਦਾ ਸਰਮਾਇਆ ਹੈ, ਭਾਵੇਂ ਇੱਧਰਲੇ ਪੰਜਾਬ ਦਾ ਤੇ ਭਾਵੇਂ ਉੱਧਰਲੇ ਪੰਜਾਬ ਦਾ, ਭਾਵੇਂ ਚੜ੍ਹਦੇ ਦਾ ਭਾਵੇਂ ਲਹਿੰਦੇ ਦਾ, ਉਹ ਅਸੀਂ ਇਸ ਆਜ਼ਾਦੀ ਦੇ ਨਾਂ ਦੇ ਉੱਤੇ ਗਵਾ ਕੇ ਬੈਠ ਜਾਵਾਂਗੇ। ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ? ਮੈਂ ਇਹ ਸਵਾਲ ਇਸ ਕਰਕੇ ਖੜ੍ਹਾ ਕਰ ਰਿਹਾ ਕਿ ਕੀ ਅੱਜ ਤੱਕ ਪੰਜਾਬੀ ਇਸ ਗੱਲ ਦੇ ਵਿੱਚ ਕਾਮਯਾਬ ਹੋ ਪਾਏ ਕਿ ਬਾਕੀ ਸੂਬਿਆਂ ਨੂੰ ਤਾਂ ਛੱਡੋ, ਕਿ ਕੀ ਅਸੀਂ ਆਪਣੇ ਪਾਠਕ੍ਰਮਾਂ ਦੇ ਵਿੱਚ, ਕੀ ਅਸੀਂ ਆਪਣੇ ਸਿਲੇਬਸ ਦੇ ਵਿੱਚ, ਕੀ ਅਸੀਂ ਆਪਣੀ ਪੜ੍ਹਾਈ ਦੇ ਵਿੱਚ, ਕੀ ਅਸੀਂ ਆਪਣੀਆਂ ਯੂਨੀਵਰਸਿਟੀਆਂ, ਕਾਲਜਾਂ, ਸਕੂਲਾਂ ਦੇ ਵਿੱਚ ਕੋਈ ਐਦਾਂ ਦਾ ਚੈਪਟਰ ਕ੍ਰੀਏਟ ਕਰ ਪਾਏ ਹਾਂ ਜਿਸ ਦੇ ਵਿੱਚ ਇਸ ਤਥਾ ਕਥਿਤ ਆਜ਼ਾਦੀ ਦਈ ਦੀ ਜਿਹੜੀ ਤਰਾਸਦੀ ਹੋਈ ਹੈ, ਉਸ ਵੰਡ ਦੀ ਜਿਹੜੀ ਤਰਾਸਦੀ ਹੋਈ ਹੈ, ਉਸ ਵੰਡ ਨੇ ਜਿਹੜੇ ਜ਼ਖਮ ਸਾਨੂੰ ਦਿੱਤੇ ਨੇ, ਕਿ ਕੀ ਅਸੀਂ ਆਪਣੇ ਵਿਦਿਆਰਥੀਆਂ, ਆਪਣੇ ਬੱਚਿਆਂ ਤੱਕ ਉਸ ਨੂੰ ਇਤਿਹਾਸਕ ਰੂਪ ਦੇ ਵਿੱਚ ਦਰਜ ਕਰ ਪਾਏ ਹਾਂ? ਗਿਣ ਕੇ ਵੇਖੋ ਕਦੇ ਕਿ ਪੋਟਿਆਂ ਦੇ ਉੱਤੇ ਨਾਂ ਲੈਣ ਵਾਲੇ ਕੋਈ ਨਾ ਕੋਈ ਕਹਾਣੀ ਦਾ ਪੰਨਾ ਤਾਂ ਤੁਹਾਨੂੰ ਕਿਸੇ ਸਿਲੇਬਸ ਦੇ ਵਿੱਚ ਜ਼ਰੂਰ ਮਿਲ ਜਾਏਗਾ ਜਾਂ ਕਿਸੇ ਦਾ ਆਪਣਾ ਨਿੱਜੀ ਤਜਰਬਾ ਤੁਹਾਨੂੰ ਜ਼ਰੂਰ ਮਿਲ ਜਾਏਗਾ, ਪਰੰਤੂ ਕਿ ਕੀ ਸਾਡੇ ਸਿੱਖਿਆ ਤੰਤਰ ਦੁਆਰਾ ਇੱਦਾਂ ਦੀ ਕੋਸ਼ਿਸ਼ ਕੀਤੀ ਗਈ ਸੁਚੇਤ ਰੂਪ ਦੇ ਵਿੱਚ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਆਪਣੀ ਜਨਰੇਸ਼ਨ ਨੂੰ ਦੱਸ ਪਾਈਏ ਕਿ ਅਸਲ ਦੇ ਵਿੱਚ ਪੰਜਾਬੀਆਂ ਦੇ ਨਾਲ ਇੱਧਰ ਵੀ ਤੇ ਉੱਧਰ ਵੀ ਵਾਪਰਿਆ ਕੀ ਸੀ, ਅਸੀਂ ਇਸ ਦੇ ਸ਼ਿਕਾਰ ਕਿਉਂ ਹੋਏ, ਅਸੀਂ ਇਸ ਦੇ ਭੁਗਤ ਭੋਗੀ ਕਿਉਂ ਬਣੇ? ਬਾਕੀ ਮੁਲਕ ਨੂੰ ਤਾਂ ਅਸੀਂ ਬਾਅਦ ਦੇ ਵਿੱਚ ਦੱਸਾਂਗੇ। ਬਾਕੀ ਮੁਲਕ ਜਿਹੜਾ ਕਿ ਇਸ ਦਿਨ ਦਾ ਹਮੇਸ਼ਾ ਤੋਂ ਜਸ਼ਨ ਮਨਾਉਂਦਾ ਹੈ, ਤੇ ਇੱਕ ਪਾਸੇ ਸਵਾ ਕਰੋੜ ਦੀ ਆਬਾਦੀ ਵਿਸਥਾਪਿਤ ਹੋ ਰਹੀ ਹੈ, ਉਜਾੜੇ ਵੱਲ ਜਾ ਰਹੀ ਹੈ, ਇੱਧਰੋਂ ਉੱਧਰ, ਉੱਧਰੋਂ ਇੱਧਰ, ਤੇ ਸਾਢੇ ਅੱਠ ਲੱਖ ਦੇ ਕਰੀਬ ਕੀਮਤੀ ਜਾਨਾਂ ਦਾ ਸਰਮਾਇਆ, ਜਿਨ੍ਹਾਂ ਦਾ ਇਹ ਨਹੀਂ ਪਤਾ ਲੱਗਿਆ ਕਿ ਇੱਜ਼ਤਾਂ ਕਿੱਥੇ ਗਈਆਂ। ਪਾਕਿਸਤਾਨ ਦੇ ਦੇ ਵਿੱਚ ਇੱਕ ਪਿੰਡ ਸੀ ਪੋਠੋਹਾਰ ਦਾ, ਪਿੰਡ ਦਾ ਅਗਲੇਰਾ ਨਾਂ ਤਾਂ ਮੈਨੂੰ ਭੁੱਲ ਗਿਆ, ਪਰ ਪਿੱਛੇ ਖਾਲਸਾ ਲੱਗਦਾ। ਉਸ ਪਿੰਡ ਨੇ ਪੂਰਾ ਇੱਕ ਮਤਾ ਬਣਾਇਆ ਕਿ ਉੱਥੋਂ ਦੀਆਂ ਬੀਬੀਆਂ ਨੂੰ ਜਦੋਂ ਪਤਾ ਲੱਗਿਆ ਕਿ ਇਸ ਤਰੀਕੇ ਨਾਲ ਹੁਣ ਅੰਗਰੇਜ਼ ਨੇ ਨਫ਼ਰਤ ਦਾ ਬੀਜ ਮੁਸਲਮਾਨਾਂ ਅਤੇ ਸਿੱਖਾਂ ਦੇ ਮਨਾਂ ਦੇ ਵਿੱਚ ਪੈਦਾ ਕਰ ਦਿੱਤਾ ਕਿ ਹੁਣ ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਹੈ ਉਹ ਸੁਰੱਖਿਅਤ ਨਹੀਂ ਰਹੀ, ਤਾਂ ਉਸ ਪਿੰਡ ਦੇ ਖੂਹ ਦੇ ਵਿੱਚ ਸਾਰੀਆਂ ਬੀਬੀਆਂ, ਬੱਚੀਆਂ ਤੋਂ ਲੈ ਕੇ ਵੱਡੀ ਉਮਰ ਦੀਆਂ ਸਾਰੀਆਂ ਬੀਬੀਆਂ ਨੇ, ਸਾਰੇ ਸਾਰੇ ਪਿੰਡ ਦੀਆਂ ਔਰਤਾਂ ਨੇ ਉਸ ਖੂਹ ਦੇ ਵਿੱਚ ਛਾਲਾਂ ਮਾਰ ਦਿੱਤੀਆਂ, ਤੇ ਉਹ ਖੂਹ ਇੰਨਾ ਭਰ ਗਿਆ ਜਾਂ ਜਾਂ ਛਾਲਾਂ ਮਾਰਨ ਵਾਲੀਆਂ ਬੀਬੀਆਂ ਦੀ ਗਿਣਤੀ ਇੰਨਾ ਇੰਨੀ ਜ਼ਿਆਦਾ ਸੀ ਕਿ ਕਈ ਉਸ ਦੇ ਵਿੱਚੋਂ ਜਿਉਂਦੀਆਂ ਬਚੀਆਂ ਤੇ ਬਾਅਦ ਦੇ ਵਿੱਚ ਸਰਵਾਈਵ ਵੀ ਕੀਤੀਆਂ। ਉਹ ਚਾਹੇ ਇੱਧਰ ਆ ਕੇ ਸਰਵਾਈਵ ਕੀਤੀਆਂ ਤੇ ਚਾਹੇ ਉੱਧਰ ਰਹਿ ਕੇ ਹੀ ਸਰਵਾਈਵ ਕੀਤੀਆਂ। ਇਹ ਤਰਾਸਦੀ ਸੀ ਕਿ ਸਾਰੇ ਪਿੰਡ ਦੀਆਂ ਔਰਤਾਂ ਨੇ ਸੌਹਾਂ ਖਾ ਕੇ ਛਾਲਾਂ ਮਾਰ ਦਿੱਤੀਆਂ ਕਿ ਇੱਜ਼ਤਾਂ ਬਚਾਉਣੀਆਂ ਵੱਧ ਜ਼ਰੂਰੀ ਨੇ, ਇਸ ਕਰਕੇ ਉਹਨਾਂ ਨੇ ਖੂਹ 'ਚ ਛਾਲ ਮਾਰ ਦਿੱਤੀ। ਕਈ ਜ਼ਖਮੀ ਹੋ ਗਈਆਂ ਤੇ ਕਈ ਵਿੱਚ ਸਹਿਕਦੀਆਂ ਹੀ ਰਹਿ ਗਈਆਂ, ਥੱਲੇ ਪਈਆਂ। ਬਾਅਦ ਦੇ ਵਿੱਚ ਉਹਨਾਂ ਨੂੰ ਰੈਸਕਿਊ ਕੀਤਾ ਗਿਆ, ਬਾਅਦ ਦੇ ਵਿੱਚ ਉਹਨਾਂ ਨੂੰ ਬਚਾਇਆ ਗਿਆ। ਹੁਣ ਤੁਸੀਂ ਆਪ ਸੋਚ ਕੇ ਵੇਖੋ ਕਿ ਪੂਰਾ ਭਾਰਤ ਜਦੋਂ ਇਸ ਦਿਨ ਦੇ ਵਿੱਚ ਜਸ਼ਨ ਮਨਾ ਰਿਹਾ ਹੁੰਦਾ ਔਰ ਜਸ਼ਨਾਂ ਦੇ ਨਾਮ ਦੇ ਉੱਤੇ ਬਹੁਤ ਵੱਡੇ ਵੱਡੇ ਪ੍ਰੋਗਰਾਮ ਕੀਤੇ ਜਾਂਦੇ ਨੇ, ਕਿ ਕੀ ਅਸੀਂ ਪੰਜਾਬੀ ਹੋਣ ਦੇ ਰੂਪ ਦੇ ਵਿੱਚ ਪੂਰੀ ਦੁਨੀਆ ਨੂੰ ਦੱਸ ਪਾਏ ਹਾਂ ਕਿ ਸਾਡੇ ਨਾਲ ਅਸਲ ਦੇ ਵਿੱਚ ਉਦੋਂ ਵਾਪਰਿਆ ਕੀ ਸੀ, ਸਾਡੇ ਨਾਲ ਉਦੋਂ ਭਾਣੇ ਕੀ ਵਾਪਰੇ ਸੀ? ਇਹ ਸਾਰਾ ਕੁਝ ਵੇਖਣ ਵਾਲਾ ਹੈ, ਇਹ ਸਾਰਾ ਕੁਝ ਸਮਝਣ ਵਾਲਾ ਹੈ।
ਅਸਲ ਦੇ ਵਿੱਚ ਅਸੀਂ ਹੁਣ ਤੱਕ ਕੋਈ ਐਦਾਂ ਦਾ ਮਿਊਜ਼ੀਅਮ ਵੀ ਕ੍ਰੀਏਟ ਨਹੀਂ ਕਰ ਪਾਏ। ਸਿਰਫ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਇੱਕ ਪਾਰਟੀਸ਼ਨ ਮਿਊਜ਼ੀਅਮ ਬਣਿਆ ਹੋਇਆ, ਇਸ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਅਸੀਂ ਕੋਈ ਐਦਾਂ ਦਾ ਦਸਤਾਵੇਜ਼ੀ ਰੂਪ ਜਾਂ ਕੋਈ ਐਦਾਂ ਦਾ ਮਿਊਜ਼ੀਅਮ ਕ੍ਰੀਏਟ ਨਹੀਂ ਕਰ ਪਾਏ ਕਿ ਸਾਡੇ ਬੱਚੇ ਹੀ ਜਾ ਕੇ ਦੇਖ ਲੈਣ ਕਿ ਭਾਈ ਸਾਡੇ ਪੁਰਖਿਆਂ ਦੇ ਨਾਲ ਅਸਲ ਦੇ ਵਿੱਚ ਉਹਨਾਂ ਵੇਲਿਆਂ ਦੇ ਵਿੱਚ ਵਾਪਰਿਆ ਕੀ ਸੀ। ਪੂਰੇ ਦੇਸ਼ ਦੀ ਗੱਲ ਬਾਅਦ ਦੇ ਵਿੱਚ ਕਰ ਲਵਾਂਗੇ। ਹਾਲਾਂਕਿ ਚਾਹੀਦਾ ਇਹ ਸੀ ਕਿ ਸਾਡੀ ਰਾਜਧਾਨੀ ਦੇ ਵਿੱਚ ਜਿੱਥੇ ਵੱਡੇ ਵੱਡੇ ਮਿਊਜ਼ੀਅਮ ਬਣੇ ਹੋਏ ਨੇ, ਉੱਥੇ ਬਰਾਬਰ ਦਾ ਇਹ ਮਿਊਜ਼ੀਅਮ ਚਾਹੀਦਾ ਸੀ ਜਿਸ ਨੂੰ ਪਾਰਟੀਸ਼ਨ ਮਿਊਜ਼ੀਅਮ ਦਾ ਨਾਮ ਦਿੱਤਾ ਜਾਂਦਾ, ਤਾਂ ਕਿ ਪੂਰਾ ਭਾਰਤ ਆ ਕੇ ਵੇਖਦਾ ਜਾਂ ਵਿਦੇਸ਼ਾਂ ਤੋਂ ਜਿਹੜੇ ਸੈਲਾਨੀ ਆਉਂਦੇ ਨੇ ਉਹਨਾਂ ਨੂੰ ਇਸ ਤਰਾਸਦੀ ਦਾ ਪਤਾ ਲੱਗਦਾ। ਪਰ ਹਾਕਮਾਂ ਨੂੰ ਕੀ ਪਤਾ, ਹਾਕਮਾਂ ਨੂੰ ਇਹਨਾਂ ਆਜ਼ਾਦੀਆਂ ਦੀਆਂ ਕੀਮਤਾਂ ਦਾ ਕੀ ਪਤਾ। ਹਾਕਮ ਨੇ ਤਾਂ ਆਪਣੀ ਕੁਰਸੀ ਬਚਾਉਣੀ ਹੁੰਦੀ ਹੈ ਔਰ ਹਾਕਮ ਆਪਣੀਆਂ ਕੁਰਸੀਆਂ ਬਚਾਉਂਦੇ ਬਚਾਉਂਦੇ ਪੰਜਾਬ ਨੂੰ ਡੋਬੂ ਲਾ ਕੇ ਚਲੇ ਗਏ। ਕਿਸ ਤਰੀਕੇ ਨਾਲ? ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਹੋ ਰਹੀ ਹੈ ਤਾਂ ਉਦੋਂ ਵੰਡਿਆ ਮੁੱਖ ਰੂਪ ਦੇ ਵਿੱਚ ਕੀ ਗਿਆ? ਭਾਰਤ ਨਹੀਂ ਵੰਡਿਆ ਗਿਆ, ਇਹ ਸਮਝਣ ਦੀ ਗੱਲ ਹੈ। ਉਦੋਂ ਸਾਰੇ ਦਾ ਸਾਰਾ ਪੰਜਾਬ ਵੰਡਿਆ ਗਿਆ ਜਾਂ ਥੋੜ੍ਹਾ ਬਹੁਤ ਹਿੱਸਾ ਬੰਗਾਲ ਵੰਡਿਆ ਗਿਆ। ਅਸਲ ਤਰਾਸਦੀ ਜਿਹੜੀ ਸੀ ਉਹ ਪੰਜਾਬ ਦੇ ਵਿੱਚ ਵਾਪਰੀ ਸੀ। ਬੰਗਾਲ ਦੇ ਵਿੱਚ ਮੌਤਾਂ ਦੀ ਦਰ ਜਿਹੜੀ ਹੈ, ਮੌਤਾਂ ਦੀ ਗਿਣਤੀ ਜਿਹੜੀ ਹੈ, ਪਾਰਟੀਸ਼ਨ ਕਰਕੇ ਜਾਂ ਦੰਗੇ ਫਸਾਦ ਜਿਹੜੇ ਹੋਏ ਜਾਂ ਆਪਸੀ ਨਫ਼ਰਤ ਦੀ ਜਿਹੜੀ ਭਾਵਨਾ ਪੈਦਾ ਹੋਈ, ਇਹ ਬੰਗਾਲ ਦੇ ਵਿੱਚ ਬਹੁਤ ਘੱਟ ਸੀਗੀ। ਇੱਧਰ ਪੰਜਾਬ ਦੇ ਵਿੱਚ ਨਫ਼ਰਤ ਦਾ ਬੀਜ ਅਠਾਰਾਂ ਸੌ ਪੰਜਾਹ ਦੇ ਵੇਲੇ ਤੋਂ ਹੀ ਅੰਗਰੇਜ਼ਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ ਸੀ, ਜਦੋਂ ਪਹਿਲਾ ਦੰਗਾ ਫਸਾਦ ਹੁੰਦਾ ਹੈ ਸਿੱਖਾਂ, ਹਿੰਦੂਆਂ ਅਤੇ ਮੁਸਲਮਾਨਾਂ ਦੇ ਵਿਚਾਲੇ ਕਿ ਗਊ ਦਾ ਮਾਸ ਕਿਸੇ ਮੰਦਰ ਦੇ ਬਾਹਰ ਸੁੱਟਤਾ ਤੇ ਮੰਦਰ ਮਤਲਬ ਕਿਸੇ ਹੋਰ ਮਵੇਸ਼ੀ ਦਾ ਮਾਸ ਜਿਹੜਾ ਹੈ ਉਹ ਮਸਜਿਦ ਦੇ ਮੂਹਰੇ ਸੁੱਟ ਦਿੱਤਾ। ਇਸ ਤਰੀਕੇ ਨਾਲ ਸ਼ੁਰੂਆਤ ਕੀਤੀ ਗਈ ਸੀ। ਇਹ ਜਾਣਬੁੱਝ ਕੇ ਸਾਰਾ ਕੁਝ ਪੈਰਲਲ ਜੀਓ ਪੋਲੀਟਿਕਸ ਦੇ ਪੋਲੀਟਿਕਸ ਦੇ ਤਹਿਤ ਇਹ ਸਾਰੀਆਂ ਚੀਜ਼ਾਂ ਕ੍ਰੀਏਟ ਕੀਤੀਆਂ ਗਈਆਂ ਸੀ, ਇਹ ਮਾਹੌਲ ਸਿਰਜਿਆ ਗਿਆ ਸੀਗਾ। ਤੇ ਇਸ ਤੋਂ ਬਾਅਦ ਇਹ ਅਠਾਰਾਂ ਸੌ ਪੰਜਾਹ ਦੀ ਘਟਨਾ ਤੋਂ ਬਾਅਦ ਹੀ ਫਿਰ ਮੁੜ ਕੇ ਆ ਕੇ ਜਿਹੜੇ ਜਿਹੜੇ ਗਊ ਮਾਸ ਦੇ ਜਿਹੜੇ ਕਾਰਖਾਨੇ ਹੈ ਜਾਂ ਕਾਰਖਾਨਿਆਂ ਤੋਂ ਬਾਅਦ ਜਿਹੜੀਆਂ ਦੁਕਾਨਾਂ ਨੇ, ਉਹ ਦੁਕਾਨਾਂ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਖੁੱਲ੍ਹਣੀਆਂ ਸ਼ੁਰੂ ਹੋਈਆਂ ਸੀਗੀਆਂ। ਇਹ ਕੁਝ ਕਦੇ ਔਰੰਗਜ਼ੇਬ ਦੇ ਵੇਲੇ ਵੀ ਨਹੀਂ ਵਾਪਰਿਆ ਸੀ ਕਿ ਧਰਮ ਦੇ ਨਾਂ ਦੇ ਉੱਤੇ ਜਾਂ ਇੱਕ ਦੂਜੇ ਦੇ ਧਾਰਮਿਕ ਜਿਹੜੇ ਚਿੰਨ੍ਹ ਨੇ ਜਾਂ ਇੱਕ ਦੂਜੇ ਦੇ ਜਿਹੜੇ ਧਾਰਮਿਕ ਪੁਸਤਕਾਂ ਨੇ ਜਾਂ ਇੱਕ ਦੂਜੇ ਦੇ ਜਿਹੜੇ ਕੋਈ ਧਾਰਮਿਕ ਜਾਂ ਕਿਸੇ ਦੇ ਕੋਈ ਸਤਿਕਾਰਯੋਗ ਕੋਈ ਜਾਨਵਰ ਹੈ ਜਾਂ ਕੋਈ ਵੀ ਚੀਜ਼ ਹੈ, ਉਸ ਦੇ ਵਿੱਚ ਕੋਈ ਖਲਲ ਪੈਦਾ ਕਰਕੇ ਕੋਈ ਆਪਸੀ ਦੰਗਾ ਫਸਾਦ ਕੀਤਾ ਜਾਵੇ। ਇਹ ਕੁਝ ਔਰੰਗਜ਼ੇਬ ਦੇ ਵਕਤਾਂ ਦੇ ਵਿੱਚ ਵੀ ਨਹੀਂ ਵਾਪਰਿਆ। ਪਰੰਤੂ ਸਾਡੇ ਜਿਹੜੇ ਮਾਡਰਨ ਔਰੰਗਜ਼ੇਬ, ਜਿਨ੍ਹਾਂ ਦਾ ਸੂਰਜ ਕਦੇ ਨਹੀਂ ਛਿਪਦਾ ਸੀ, ਬ੍ਰਿਟਿਸ਼ ਰੂਰਲ ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਨੇ ਦੋ ਸੌ ਸਾਲ ਦੇ ਕਰੀਬ ਸਾਡੇ ਉੱਤੇ ਰਾਜ ਕੀਤਾ, ਇਹ ਸਾਰਾ ਕੁਝ ਉਹਨਾਂ ਦੇ ਦਿਮਾਗਾਂ ਦੀ ਪੈਦਾਇਸ਼ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅਸੀਂ ਤਾਂ ਹੁਣ ਇੱਥੋਂ ਚੱਲੇ ਹੀ ਚੱਲੇ ਹਾਂ, ਪਰ ਜਾਣ ਤੋਂ ਪਹਿਲਾਂ ਇਸ ਖਿੱਤੇ ਨੂੰ ਇਸ ਤਰੀਕੇ ਨਾਲ ਡਿਵਾਈਡ ਕਰ ਦਈਏ, ਇਸ ਖਿੱਤੇ ਦੇ ਵਿੱਚ ਇਸ ਤਰੀਕੇ ਦੀ ਹਲਚਲ ਪੈਦਾ ਕਰ ਦਈਏ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਖਿੱਤਾ, ਜਿਸ ਨੂੰ ਕਿ ਉਪ ਮਹਾਦੀਪ ਸਬ ਕੰਟੀਨੈਂਟ ਕਿਹਾ ਜਾਂਦਾ ਸੀ, ਇਸ ਖਿੱਤੇ ਦੇ ਵਿੱਚੋਂ ਕੋਈ ਵੀ ਜ਼ੋਰਦਾਰ ਆਵਾਜ਼ ਨਾ ਉੱਠੇ ਜਿਹੜੀ ਆਵਾਜ਼ ਅੰਗਰੇਜ਼ਾਂ ਵੱਲ ਜਾਂ ਬ੍ਰਿਟੇਨ ਵੱਲ ਉਂਗਲ ਖੜ੍ਹੀ ਕਰਦੀ ਹੋਵੇ ਜਾਂ ਸਵਾਲੀਆ ਨਿਸ਼ਾਨ ਖੜ੍ਹਾ ਕਰਦੀ ਹੋਵੇ। ਚਾਹੀਦਾ ਤਾਂ ਇਹ ਸੀ, ਕਿੰਨੇ ਹੀ ਲੋਕ ਸੀਗੇ, ਸਾਡੇ ਕੋਲੇ ਤਾਂ ਦਸਤਾਵੇਜ਼ ਨਹੀਂ ਹੁਣ ਤੱਕ ਪੂਰੇ ਹੋਏ। ਤੁਹਾਨੂੰ ਪਤਾ ਹੈ ਕਿ ਵਿਦੇਸ਼ਾਂ ਦੇ ਵਿੱਚ ਜੋ ਕੁਝ ਹੋਇਆ, ਭਾਵੇਂ ਬਰਲਿਨ ਦੀ ਕੰਧ ਟੁੱਟੀ ਹੈ, ਭਾਵੇਂ ਕੋਰੀਆ ਔਰ ਜਾਪਾਨ ਦੇ ਵਿੱਚ ਜੋ ਕੁਝ ਉੱਥੇ ਦੀਆਂ ਤਰਾਸਦੀਆਂ ਵਾਪਰੀਆਂ, ਉਹਨਾਂ ਨੇ ਉਹ ਤਰਾਸਦੀਆਂ ਐਜ਼ ਵੈਲ ਸਾਂਭ ਕੇ ਰੱਖਣ ਦੀ ਕੋਸ਼ਿਸ਼ ਕੀਤੀ ਕਿ ਆਹ ਸਾਡੇ ਫੋਰ ਫਾਦਰ ਆ, ਸਾਡੇ ਪੁਰਖੇ ਆ, ਸਾਡੀਆਂ ਧੀਆਂ ਭੈਣਾਂ ਆ, ਸਾਡੇ ਬਜ਼ੁਰਗ, ਇਹਨਾਂ ਦੇ ਨਾਲ ਫਲਾਣੇ ਵਿਅਕਤੀ ਫਲਾਣੇ ਸ਼ਹਿਰ ਦੇ ਰਹਿਣ ਵਾਲੇ ਦੇ ਨਾਲ ਆਹ ਕੁਝ ਵਾਪਰਿਆ ਸੀ। ਬਕਾਇਦਾ ਲਿਸਟਾਂ ਉਹਨਾਂ ਨੇ ਬਣਾਈਆਂ ਹੋਈਆਂ ਨੇ। ਲਿਸਟ ਨਾ ਸਿਰਫ ਲਿਸਟਾਂ ਬਣਾਈਆਂ, ਬਕਾਇਦਾ ਉਹ ਸਾਰੀਆਂ ਚੀਜ਼ਾਂ ਡਿਸਪਲੇ ਕਰਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਜੋ ਕੁਝ ਬਚਿਆ ਹੋਇਆ ਮਟੀਰੀਅਲ ਜਿਹੜਾ ਉਹ ਉਹਨਾਂ ਉਹਨਾਂ ਦੰਗਿਆਂ ਦੇ ਵਿੱਚ ਜਾਂ ਉਹਨਾਂ ਹਲਚਲਾਂ ਦੇ ਵਿੱਚ ਸਾਰਾ ਕੁਝ ਬਚ ਗਿਆ ਸੀ। ਪਰ ਅਸੀਂ ਪੰਜਾਬੀ ਕੀ ਕਰ ਪਾਏ? ਅਸੀਂ ਕੁਝ ਵੀ ਨਹੀਂ ਕਰ ਪਾਏ। ਅਸੀਂ ਤਾਂ ਹੁਣ ਤੱਕ ਦੁਨੀਆ ਨੂੰ ਇਹ ਨਹੀਂ ਦੱਸ ਪਾਏ ਕਿ ਇਹ ਕਿਸੇ ਕਿਸਮ ਦੀ ਆਜ਼ਾਦੀ ਨਹੀਂ ਸੀ, ਬਲਕਿ ਇਹ ਆਜ਼ਾਦੀ ਸੀ ਸਾਹਾਂ ਦੀ। ਇਹ ਆਜ਼ਾਦੀ ਉਹਨਾਂ ਉਹਨਾਂ ਦੀ ਆਜ਼ਾਦੀ ਸੀ ਜਿਸ ਆਜ਼ਾਦੀ ਕਰਕੇ ਅਸੀਂ ਆਪਣੀ ਆਜ਼ਾਦ ਹਸਤੀ ਵੀ ਭੁੱਲ ਗਏ, ਅਸੀਂ ਆਪਣਾ ਮੁਲਕ ਵੀ ਭੁੱਲ ਗਏ, ਅਸੀਂ ਆਪਣਾ ਘਰ ਵੀ ਭੁੱਲ ਗਏ। ਕਿੰਨੇ ਲੋਕ ਜਿਹੜੇ ਉੱਧਰੋਂ ਤੁਰੇ ਇੱਧਰ ਲਈ, ਕਿੰਨੇ ਲੋਕ ਜਿਹੜੇ ਇੱਧਰੋਂ ਤੁਰੇ ਉੱਧਰ ਲਈ, ਪਰੰਤੂ ਰਸਤਿਆਂ ਦੇ ਵਿੱਚ ਹੀ ਕਿਤੇ ਜਾਨ ਗਵਾ ਲਈ, ਜਿਨ੍ਹਾਂ ਦੀ ਕਦੇ ਪਹਿਚਾਣ ਹੀ ਨਹੀਂ ਹੋਈ, ਜਿਨ੍ਹਾਂ ਨੂੰ ਕਦੇ ਕਿਸੇ ਨੇ ਜਾਣਿਆ ਹੀ ਨਹੀਂ। ਮਤਲਬ ਕਿ ਸਾਡੇ ਤਾਂ ਧਰਮ ਦੇ ਵਿੱਚ, ਸਾਡੀ ਕੌਮ ਦੇ ਵਿੱਚ ਤਾਂ ਇਹ ਰਵਾਇਤ ਹੈ ਕਿ ਜੇਕਰ ਕੋਈ ਅੱਖੋਂ ਓਹਲੇ ਆਪਣੀ ਸੰਸਾਰਿਕ ਯਾਤਰਾ ਪੂਰੀ ਕਰ ਜਾਂਦਾ, ਅਸੀਂ ਉਸ ਦੀ ਵੀ ਅੰਤਿਮ ਅਰਦਾਸ ਕਰਦੇ ਹਾਂ। ਕੀ ਕਿੰਨੇ ਹਜ਼ਾਰਾਂ ਲੋਕ, ਸਾਢੇ ਅੱਠ ਲੱਖ ਦਾ ਅੰਕੜਾ ਤਾਂ ਉਹ ਹੈ ਜਿਹੜਾ ਮੋਟੇ ਰੂਪ ਦੇ ਵਿੱਚ ਮੰਨਿਆ ਜਾਂਦਾ ਹੈ। ਕੀ ਉਹ ਹਜ਼ਾਰਾਂ ਲੋਕ ਜਿਹੜੇ ਮੰਜ਼ਲਾਂ ਤੇ ਨਹੀਂ ਪਹੁੰਚੇ ਬਲਕਿ ਰਸਤਿਆਂ ਦੇ ਵਿੱਚ ਹੀ ਖੱਪ ਗਏ, ਰਸਤਿਆਂ ਦੇ ਵਿੱਚ ਹੀ ਰੁਲ ਗਏ, ਮਿੱਟੀ ਨਾਲ ਮਿੱਟੀ ਹੋ ਗਏ ਜਾਂ ਪਾਣੀ ਦੇ ਵਿੱਚ ਹੀ ਰੁੜ ਗਏ, ਕੀ ਅਸੀਂ ਕਦੇ ਉਹਨਾਂ ਦੇ ਨਾਮ ਦੀ ਅਰਦਾਸ ਕੀਤੀ ਹੈ?
ਕਿ ਇਸ ਆਜ਼ਾਦੀ ਦੇ ਹੱਥੋਂ ਜਿਹੜੇ ਬਰਬਾਦ ਹੋਏ, ਅਸੀਂ ਉਹ ਤੁਰ ਗਿਆਂ ਦੀ ਕਦੇ ਅਰਦਾਸ ਹੀ ਕਰ ਲਈਏ। ਠੀਕ ਹੈ, ਪੂਰਾ ਭਾਰਤ ਤਾਂ ਜਸ਼ਨ ਦੇ ਰੂਪ ਦੇ ਵਿੱਚ ਮਨਾਉਂਦਾ ਹੋਏਗਾ ਪੰਦਰਾਂ ਅਗਸਤ ਦਾ ਦਿਹਾੜਾ, ਕਿ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕੌਮ ਦੇ ਰੂਪ ਦੇ ਵਿੱਚ, ਪੰਜਾਬੀ ਕੌਮ ਦੇ ਰੂਪ ਦੇ ਵਿੱਚ, ਸਿੱਖ ਦੇ ਰੂਪ ਦੇ ਵਿੱਚ ਨਹੀਂ, ਕਿ ਅਸੀਂ ਇਹ ਕੋਸ਼ਿਸ਼ ਕਰ ਲਈਏ ਕਿ ਉਹਨਾਂ ਨੂੰ ਘੱਟੋ ਘੱਟ ਸ਼ਰਧਾਂਜਲੀ ਦੇ ਕੇ ਇਸ ਦਿਹਾੜੇ ਨੂੰ, ਇਸ ਦਿਨ ਨੂੰ ਅਰਦਾਸ ਦਿਵਸ ਦੇ ਰੂਪ ਦੇ ਵਿੱਚ ਹੀ ਰੱਖ ਲਈਏ ਜਾਂ ਸ਼ਰਧਾਂਜਲੀ ਦਿਵਸ ਦੇ ਰੂਪ ਦੇ ਵਿੱਚ ਹੀ ਰੱਖ ਲਈਏ। ਇਸ ਤੋਂ ਅਗਲਾ ਸਵਾਲ ਜਿਹੜਾ ਪੰਜਾਬ ਚਾਹੁੰਦਾ ਹੈ ਕਿ ਕੇਂਦਰੀ ਸੱਤਾ ਤੇ ਸਮੇਤ ਸੂਬੇ ਦੀ ਸੱਤਾ ਨੂੰ ਇਹ ਸਵਾਲ ਕੀਤਾ ਜਾਏ ਕਿ ਘੱਟੋ ਘੱਟ ਡਾਕੂਮੈਂਟੇਸ਼ਨ ਕੀਤੀ ਜਾਵੇ, ਦਸਤਾਵੇਜ਼ ਇਕੱਠੇ ਕੀਤੇ ਜਾਣ। ਹੁਣ ਜ਼ਮਾਨਾ ਇੰਟਰਨੈਟ ਦਾ ਹੈ, ਹੁਣ ਇੱਦਾਂ ਦੀਆਂ ਬੰਦਸ਼ਾਂ ਨਹੀਂ ਹੈ ਕਿ ਤੁਰ ਤੁਰ ਕੇ ਤੁਹਾਨੂੰ ਜਾ ਜਾ ਕੇ ਮੀਲਾਂ ਦੇ ਮੀਲ ਤੁਰ ਕੇ ਤੇ ਫਿਰ ਲਿਸਟਾਂ ਤਿਆਰ ਕਰਨੀਆਂ ਪੈਣਗੀਆਂ। ਅੱਜ ਕੱਲ੍ਹ ਬੜਾ ਕੁਝ ਇੰਟਰਨੈਟ ਦੇ ਉੱਤੇ ਸਾਡੇ ਕੋਲੇ ਮੌਜੂਦ ਪਿਆ, ਜਿਸ ਦੇ ਵਿੱਚੋਂ ਅਸੀਂ ਜਿੰਨਾ ਬਹੁਤੇ ਤੋਂ ਬਹੁਤਾ ਹੋ ਸਕਦਾ ਉਹ ਡਾਟਾ ਇਕੱਠਾ ਕਰਕੇ ਉਸ ਦੀ ਡਾਕੂਮੈਂਟੇਸ਼ਨ ਕਰਕੇ ਪਹਿਲਾਂ ਭਾਰਤ, ਪਹਿਲਾਂ ਆਪਣਾ ਸੂਬਾ, ਫਿਰ ਭਾਰਤ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਪੂਰੀ ਦੁਨੀਆ ਨੂੰ ਦਿਖਾ ਸਕੀਏ ਕਿ ਇਹ ਸੀ ਸਾਰੇ ਸੰਸਾਰ ਦੀ ਸਭ ਤੋਂ ਵੱਡੀ ਆਜ਼ਾਦੀ ਦੇ ਨਾਂ ਤੇ ਹੋਈ ਹਿੱਲ ਜੁਲ, ਜਿਸ ਦੇ ਵਿੱਚ ਸਾਢੇ ਅੱਠ ਲੱਖ ਦੇ ਕਰੀਬ ਕੀਮਤੀ ਜਾਨਾਂ ਜਿਹੜੀਆਂ ਸਾਡੀਆਂ ਸੀ। ਧਰਮ ਕੋਈ ਵੀ ਹੋਵੇ, ਜ਼ਾਤ ਕੋਈ ਵੀ ਹੋਵੇ, ਮਜ਼ਹਬ ਕੋਈ ਵੀ ਹੋਵੇ, ਮਰੇ ਤਾਂ ਅਸਲ ਦੇ ਵਿੱਚ ਇਸ ਆਜ਼ਾਦੀ ਦੇ ਨਾਂ ਤੇ ਮਨੁੱਖ ਹੀ ਸੀ। ਸੋ ਪੰਜਾਬ ਚਾਹੁੰਦਾ ਕਿ ਅਸੀਂ ਆਪਣੀ ਇਸ ਵਿੱਥਿਆ ਨੂੰ, ਅਸੀਂ ਆਪਣੀ ਇਸ ਦਾਸਤਾਨ ਨੂੰ ਸੰਜੋ ਕੇ ਰੱਖੀਏ, ਘੱਟੋ ਘੱਟ ਕੋਸ਼ਿਸ਼ਾਂ ਸੁਹਿਰਦ ਰੂਪ ਦੇ ਵਿੱਚ। ਜਿਹੜੇ ਹੁਣ ਵੀ ਕੁਝ ਬਜ਼ੁਰਗ ਬੈਠੇ ਆ, ਬੜੇ ਸਾਰੇ ਲੋਕ ਤਾਂ ਤੁਰ ਗਏ ਇਸ ਸੰਸਾਰ ਤੋਂ, ਜਿੱਦਾਂ ਡਾਕਟਰ ਮਨਮੋਹਨ ਸਿੰਘ ਹੋਰੀ ਸੀਗੇ, ਉਹਨਾਂ ਨੇ ਵੀ ਆ ਕੇ ਆਪ ਜਦੋਂ ਪਾਕਿਸਤਾਨ ਤੋਂ ਵਿਸਥਾਪਿਤ ਹੋ ਕੇ ਆਏ ਤਾਂ ਉਹਨਾਂ ਨੇ ਬਹੁਤ ਮਿਹਨਤ ਕੀਤੀ। ਸਰਦਾਰ ਤਰਲੋਚਨ ਸਿੰਘ ਜਿਹੜੇ ਚੇਅਰਮੈਨ ਘੱਟ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਰਹੇ ਨੇ ਔਰ ਜਿਹੜੇ ਰਾਜ ਸਭਾ ਮੈਂਬਰ ਰਹੇ ਨੇ, ਜਿਨ੍ਹਾਂ ਨੇ ਬਹੁਤ ਸਾਰੇ ਰਾਸ਼ਟਰਪਤੀ ਜਿਹੜੇ ਸਾਡੇ ਦੇਸ਼ ਦੇ ਹੋਏ ਨੇ, ਉਹਨਾਂ ਦੇ ਨਾਲ ਉਹਨਾਂ ਨੂੰ ਸੇਵਾ ਨਿਭਾਉਣ ਦਾ ਮੌਕਾ ਮਿਲਿਆ। ਉਹ ਕਿਸ ਤਰੀਕੇ ਨਾਲ ਪਾਕਿਸਤਾਨ ਤੋਂ ਚੱਲੇ, ਪਟਿਆਲੇ ਪਹੁੰਚੇ, ਪਟਿਆਲੇ ਆ ਕੇ ਦਿਹਾੜੀ ਦੱਪਾ ਕੀਤਾ, ਦਿਹਾੜੀਆਂ ਕਰਕੇ ਪੜ੍ਹਾਈ ਸ਼ੁਰੂ ਕੀਤੀ। ਮਤਲਬ ਉਸ ਤੋਂ ਬਾਅਦ ਉਹਨਾਂ ਦੀ ਦਾਸਤਾਨ ਰਾਜ ਸਭਾ ਮੈਂਬਰ ਤੱਕ ਦਾ ਸਫ਼ਰ ਜਿਹੜਾ ਹੈ ਜਾਂ ਦੇਸ਼ ਦੇ ਕੌਮੀ ਘੱਟ ਗਿਣਤੀ ਚੇਅਰਮੈਨ ਦਾ ਜਿਹੜਾ ਸਫ਼ਰ ਹੈ ਉਹ ਉਹਨਾਂ ਨੇ ਕੀਤਾ। ਇਸ ਤਰੀਕੇ ਨਾਲ ਹੀ ਸਰਦਾਰ ਖੁਸ਼ਵੰਤ ਸਿੰਘ ਹੋਰੀ, ਮਤਲਬ ਕਿੱਡੇ ਕਿੱਡੇ ਵੱਡੇ ਲੋਕ, ਕੁਲਦੀਪ ਨਈਅਰ ਹੋਰੀ ਐਡੇ ਵੱਡੇ ਪੱਤਰਕਾਰ, ਮਤਲਬ ਕਿੱਡੇ ਕਿੱਡੇ ਲੋਕ ਜਿਹੜੇ ਉਹਨਾਂ ਸੰਘਰਸ਼ਾਂ ਦੇ ਵਿੱਚੋਂ ਉੱਠ ਕੇ ਆਏ, ਜਿਨ੍ਹਾਂ ਨੂੰ ਉਦੋਂ ਸੁਰਤ ਸੀ।
ਜਿਨ੍ਹਾਂ ਨੂੰ ਉਦੋਂ ਹੋਸ਼ੋ ਹਵਾਸ ਸਨ ਕਿ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ, ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਦੇ ਨਾਲ, ਉਹਨਾਂ ਦੇ ਪਿੰਡਾਂ ਦੇ ਨਾਲ ਵਾਪਰਿਆ ਕੀ, ਕਿਸ ਤਰੀਕੇ ਦਾ ਕਹਿਰ, ਘੱਟੋ ਘੱਟ ਉਹਨਾਂ ਨੂੰ ਹੀ ਡਾਕੂਮੈਂਟ ਕਰ ਲਿਆ ਜਾਵੇ। ਜੇ ਉਹਨਾਂ ਨੂੰ ਡਾਕੂਮੈਂਟ ਕਰ ਲਾਂਗੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਘੱਟੋ ਘੱਟ ਇਸ ਭਾਰਤ ਨੂੰ ਦੱਸ ਤਾਂ ਸਕਾਂਗੇ, ਪੂਰੇ ਦੇਸ਼ ਨੂੰ ਦੱਸ ਤਾਂ ਸਕਾਂਗੇ ਕਿ ਠੀਕ ਹੈ, ਤੁਹਾਡੇ ਲਈ ਇਹ ਜਸ਼ਨ ਆਜ਼ਾਦੀ ਹੋਏਗਾ, ਪਰ ਸਾਡੇ ਲਈ ਜਸ਼ਨ ਆਜ਼ਾਦੀ ਦੇ ਨਾਲ ਨਾਲ ਇਹ ਇੱਕ ਦੁਖਾਂਤਕ ਪਹਿਲੂ ਹੈ। ਉਹ ਦੁਖਾਂਤਕ ਪਹਿਲੂ ਕਿ ਜਿਹੜੇ ਇੱਧਰੋਂ ਉੱਧਰ ਉੱਜੜ ਕੇ ਗਏ ਜਾਂ ਉੱਧਰੋਂ ਇੱਧਰ ਉੱਜੜ ਕੇ ਆਏ, ਉਹਨਾਂ ਨੂੰ ਸੁਪਨੇ ਕਦੇ ਵੀ ਮਾਡਰਨ ਪੰਜਾਬ ਦਾ ਨਹੀਂ ਆਇਆ ਜਾਂ ਜਿੱਥੇ ਉੱਜੜ ਕੇ ਪਹੁੰਚੇ ਉੱਥੋਂ ਦਾ ਨਹੀਂ ਆਇਆ, ਬਲਕਿ ਜਦੋਂ ਵੀ ਉਹਨਾਂ ਨੂੰ ਚੇਤਾ ਆਇਆ ਜਾਂ ਸੁਪਨਾ ਆਇਆ ਤਾਂ ਆਪਣੇ ਪਿਛਲੇ ਪਿੰਡ ਦਾ ਹੀ ਆਇਆ, ਉਹ ਪਿੰਡ ਭਾਵੇਂ ਇੱਧਰਲੇ ਪੰਜਾਬ ਦਾ ਤੇ ਭਾਵੇਂ ਉੱਧਰਲੇ ਪੰਜਾਬ ਦਾ। ਸੋ ਪੰਜਾਬ ਚਾਹੁੰਦਾ ਹੈ ਕਿ ਆਓ ਰਲ ਮਿਲ ਕੇ ਇਹ ਹੰਭਲਾ ਮਾਰਨ ਦੀ ਕੋਸ਼ਿਸ਼ ਕਰੀਏ ਕਿ ਘੱਟੋ ਘੱਟ ਸਾਡੀ ਇਸ ਤਰਾਸਦੀ ਦੀ ਇੱਕ ਡਾਕੂਮੈਂਟੇਸ਼ਨ ਹੋ ਜਾਵੇ, ਜਿਸ ਦੇ ਲਈ ਬਹੁਤ ਰਿਸਰਚ, ਬਹੁਤ ਜ਼ਿਆਦਾ ਖੋਜ ਦੀ ਲੋੜ ਹੈ, ਜਿਸ ਦੇ ਲਈ ਸਰਕਾਰੀ ਸਹਿਯੋਗ ਦੀ ਲੋੜ ਹੈ ਔਰ ਜਿਸ ਦੇ ਲਈ ਸਰਕਾਰਾਂ ਨੂੰ ਸੁਹਿਰਦ ਹੋ ਕੇ ਯਤਨ ਕਰਨ ਦੀ ਲੋੜ ਹੈ, ਤਾਂ ਜੋ ਅਸੀਂ ਸੰਸਾਰ ਨੂੰ ਦੱਸ ਸਕੀਏ ਕਿ ਅਸੀਂ ਉਹ ਕੌਮ ਹਾਂ ਜਿਹੜੀ ਕੌਮ ਬਾਰਡਰਾਂ ਦੇ ਉੱਤੇ, ਯਾਨੀ ਕਿ ਮੌਜੂਦਾ ਸਮੇਂ ਦੇ ਵਿੱਚ ਆਧੁਨਿਕ ਤਰੀਕੇ ਦੇ ਨਾਲ ਬਾਰਡਰਾਂ ਦੇ ਉੱਤੇ ਰਹਿ ਕੇ ਅਸੀਂ ਆਪਣੇ ਦੇਸ਼ ਦੀ ਰੱਖਿਆ ਕਰਦੇ ਹਾਂ। ਤੇ ਕਈ ਵਾਰੀ ਉਹ ਵਿਅਕਤੀ ਵੀ ਹੋ ਸਕਦੇ ਨੇ ਜਿਨ੍ਹਾਂ ਦੇ ਪੁਰਖੇ ਕਦੇ ਉੱਧਰੋਂ ਆਏ ਹੋਣਗੇ, ਇੱਧਰ ਵਸੇ ਹੋਣਗੇ ਤੇ ਅੱਜ ਉਹਨਾਂ ਦੇ ਪੋਤਰੇ ਜਦੋਂ ਬਾਰਡਰ ਦੇ ਉੱਤੇ ਖੜ੍ਹ ਕੇ ਉੱਧਰ ਦੂਜੇ ਮੁਲਕ ਵੱਲ ਨੂੰ ਗੋਲੀ ਚਲਾਉਂਦੇ ਹੋਣਗੇ ਜਾਂ ਉੱਧਰਲਾ ਬਾਰਡਰ ਤੇ ਖੜ੍ਹਾ ਕੋਈ ਫੌਜੀ ਇੱਧਰ ਨੂੰ ਗੋਲੀ ਚਲਾਉਂਦਾ ਹੋਏਗਾ, ਸ਼ਾਇਦ ਉਹਦੇ ਚੇਤੇ 'ਚ ਕਿਤੇ ਆ ਜਾਵੇ ਵੀ ਉਹ ਪਰਲੇ ਪਾਸੇ ਤਾਂ ਮੇਰੇ ਪੁਰਖਿਆਂ ਦਾ ਪਿੰਡ ਹੈ, ਮੈਂ ਉੱਧਰ ਨੂੰ ਗੋਲੀ ਕਿਉਂ ਚਲਾਵਾਂ। ਸ਼ਾਂਤੀ ਵਾਰਤਾ ਦੀਆਂ ਸ਼ੁਰੂਆਤਾਂ ਇਸੇ ਤਰੀਕੇ ਨਾਲ ਹੁੰਦੀਆਂ ਨੇ। ਅਪਡੇਟ ਦੇ ਲਈ ਜੁੜੇ ਰਹੋ the T V N R I ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।